ਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੇ ਤੁਸੀਂ ਪਤਾ ਲੈਣ?
ਮੈਂ ਦਿਆਲ ਸੋਢੀ, ਸੂਬਾ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ ਅਤੇ ਹਲਕਾ ਇੰਚਾਰਜ ਮੌੜ ਭਾਜਪਾ ਵੱਲੋਂ ਮੈਂ ਅੱਜ ਇੱਥੇ ਸਾਡੇ ਜਿਹੜੇ ਇਹ ਸਾਬਕਾ ਫੌਜੀ ਨੇ, ਜੋ ਉਹਨਾਂ ਦੇ ਨਾਲ ਕੱਲ੍ਹ ਨਸ਼ਾ ਵੇਚਣ ਵਾਲੇ ਕਹਿ ਲਓ ਜਾਂ ਨਸ਼ਾ ਖਾਣ ਵਾਲੇ ਵੀ, ਜੋ ਇਹਨਾਂ ਦੇ ਨਾਲ ਇਹ ਇੱਕ ਅਣਹੋਣੀ ਘਟਨਾ ਹੋਈ ਹੈ ਕਿ ਇਹਨਾਂ ਦੀਆਂ ਲੱਤਾਂ ਵੀ ਦੇਖੋ ਟੁੱਟ ਗਈਆਂ, ਉਹਨਾਂ ਵੱਲੋਂ ਤੋੜੀਆਂ ਗਈਆਂ, ਜਾਨੀ ਇਹਨਾਂ 'ਤੇ ਹਮਲਾ ਕੀਤਾ ਅਤੇ ਇਹਨਾਂ ਦਾ ਬਚਾਅ ਹੋ ਗਿਆ। ਲੇਕਿਨ ਇਸ ਤਰ੍ਹਾਂ ਦੀ ਘਟਨਾ ਦੀ ਜਿੰਨਾ ਵੀ ਨਿੰਦਿਆ ਕੀਤੀ ਜਾਵੇ ਉਹ ਥੋੜ੍ਹੀ ਹੈ, ਕਿਉਂਕਿ ਜਿਹੜੇ ਇਹ ਸਾਬਕਾ ਫੌਜੀ ਨੇ ਪਹਿਲਾਂ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਔਰ ਦੇਸ਼ ਦੀ ਸੇਵਾ ਕਰਦਿਆਂ ਜਦੋਂ ਰਿਟਾਇਰਮੈਂਟ ਹੋ ਗਈ ਅਤੇ ਪਿੰਡ ਦੇ ਵਿੱਚ ਆ ਕੇ ਇਹਨਾਂ ਨੇ ਜਿਹੜੇ ਲੋਕ ਨਸ਼ਾ ਵੇਚਦੇ ਸੀ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੇ ਨਸ਼ਾ ਖਾਂਦੇ ਸੀ ਉਹਨਾਂ ਨੂੰ ਵੀ ਨਸ਼ਾ ਨਾ ਖਾਣ, ਉਹਨਾਂ ਨੂੰ ਪ੍ਰੇਰਿਤ ਕੀਤਾ। ਅਤੇ ਮੈਂ ਸਮਝਦਾ ਕਿ ਜਿੱਥੇ ਇਹਨਾਂ ਨੇ ਦੇਸ਼ ਸੇਵਾ ਕੀਤੀ ਅਤੇ ਉੱਥੇ ਪਿੰਡ 'ਚ ਆ ਕੇ ਵੀ ਇੱਕ ਸਮਾਜ ਸੇਵਾ ਦਾ ਇਹਨਾਂ ਨੇ ਕੰਮ ਕੀਤਾ। ਲੇਕਿਨ ਇਹੋ ਜਿਹੀ ਜਿਹੜੀ ਘਟਨਾ ਹੋਈ ਹੈ ਇਹ ਬਹੁਤ ਮੰਦਭਾਗੀ ਘਟਨਾ ਹੈ। ਇਸ ਕਰਕੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਡੀ ਇਹੀ ਮੰਗ ਹੈ। ਔਰ ਪਰਿਵਾਰ ਦੇ ਨਾਲ ਮੈਂ ਮਿਲਿਆ ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਨਾਅਰਾ ਦੇ ਕੇ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੀ ਗੱਲ ਕੀਤੀ ਸੀ, ਉਹ ਗੱਲ ਵੀ ਸਾਹਮਣੇ ਆ ਗਈ ਹੈ ਕਿ ਇਹ ਜਿਹੜੀ ਸਰਕਾਰ ਹੈ ਤਰੀਕ 'ਤੇ ਤਰੀਕ, ਤਰੀਕ 'ਤੇ ਤਰੀਕ ਦੇ ਕੇ ਹਰ ਮਹਾਜ 'ਤੇ ਫੇਲ ਹੋਈ ਹੈ।
ਸਰਕਾਰ ਕਹਿ ਰਹੀ ਹੈ ਕਿ ਵੀ ਅਸੀਂ 99% ਜਿਹੜਾ ਨਸ਼ਾ ਖਤਮ ਕਰਤਾ, ਪਰ ਪਿੰਡ ਵਾਸੀਆਂ ਨੇ ਕਿਹਾ ਸਾਡੇ ਸ਼ਰੇਆਮ ਵਿਕ ਰਿਹਾ ਅੱਜ ਵੀ।
ਦੇਖੋ, ਜਿਹੜੇ ਪਿੰਡ ਵਾਸੀ ਉਹ ਝੂਠ ਨਹੀਂ ਬੋਲਦੇ। ਉਹਨਾਂ ਨੇ ਜੋ ਵੀ ਗੱਲ ਕਹੀ ਹੈ ਕਿ ਨਸ਼ਾ ਵਿਕ ਰਿਹਾ ਔਰ ਕਿਹਦੀ ਸ਼ਹਿ 'ਤੇ ਵਿਕ ਰਿਹਾ, ਉਹਨਾਂ ਨੇ ਸਾਰੀ ਗੱਲ ਦੱਸੀ ਹੈ। ਨਸ਼ਾ ਪੰਜਾਬ ਦੇ ਵਿੱਚੋਂ ਕੋਈ ਖਤਮ ਨਹੀਂ ਹੋਇਆ, ਕੇਵਲ ਇਹਨਾਂ ਨੇ ਬੋਰਡ ਲਾਏ ਨੇ। ਮੈਂ ਪਹਿਲਾਂ ਵੀ ਕਿਹਾ ਤਰੀਕਾਂ 'ਤੇ ਤਰੀਕਾਂ ਦੇਈ ਜਾਂਦੇ ਨੇ। ਸੋ ਜਿਹੜੀ ਨਸ਼ੇ ਦੀ ਇਹ ਗੱਲ ਕਰਦੇ ਨੇ, ਇਹ ਬਿਲਕੁਲ ਇਸ ਮਹਾਜ 'ਤੇ ਫੇਲ ਹੋਏ ਨੇ। ਸੋ ਤੁਸੀਂ ਅੱਜ ਹੀ ਵੇਖੋ ਕਿ ਜੇ 31 ਮਈ ਤੋਂ ਬਾਅਦ ਜਿਹੜੀ ਇਹ ਘਟਨਾ ਹੁੰਦੀ ਹੈ ਤੇ ਨਸ਼ੇ ਦੇ ਵਿੱਚ ਹੀ ਉਹ ਬੰਦੇ ਗਲਤਾਨ ਹੋਣਗੇ ਜਿਨ੍ਹਾਂ ਨੇ ਇਹ ਕੰਮ ਕੀਤਾ। ਅਤੇ ਅੱਜ ਵੀ ਦੇਖੋ ਤੁਸੀਂ ਪੰਜਾਬ ਦੇ ਵਿੱਚ ਕਿਤੇ ਦੇਖ ਲਓ, ਹਰ ਰੋਜ਼ ਅਖਬਾਰ ਦੇ ਵਿੱਚ ਖਬਰਾਂ ਆਉਂਦੀਆਂ ਕਿ ਇੱਕ ਨੌਜਵਾਨ, ਦੋ ਨੌਜਵਾਨ ਟੀਕੇ ਲਾ ਕੇ ਜਿਹੜੇ ਹੈਗੇ ਆ ਉਹ ਆਪਣੀ ਜਾਨ ਗਵਾ ਚੁੱਕੇ ਆ। ਸੋ ਮੇਰਾ ਕਹਿਣਾ ਇਹ ਹੈ ਕਿ ਜਿਹੜੀ ਇਹ ਫੋਕੀ ਸ਼ੋਹਰਤਬਾਜ਼ੀ ਹੈ ਇਹਨਾਂ ਦੀ, ਉਹਦੇ ਦੇ ਉੱਤੇ ਬਿਲਕੁਲ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ। ਸੋ ਜਿਹੜਾ ਇਹ ਸਾਡਾ ਭਰਾ ਫੌਜੀ ਜਿਹਨੇ ਦੇਸ਼ ਦੀ ਸੇਵਾ ਕੀਤੀ, ਪਿੰਡ ਦੇ ਵਿੱਚ ਆ ਕੇ ਸਮਾਜ ਸੇਵਾ ਦੀ ਇੱਕ ਦੇ ਤੌਰ 'ਤੇ ਸੇਵਾ ਕੀਤੀ, ਤਾਂ ਇਹਦੀ ਪ੍ਰਸ਼ਾਸਨ ਨੂੰ ਵੀ ਜਿਹੜੀ ਹੈਗੀ ਹੈ ਪੂਰੀ ਮਦਦ ਕਰਨੀ ਚਾਹੀਦੀ ਹੈ। ਔਰ ਅਸੀਂ ਵੀ ਸਾਰੇ ਜਿਹੜੇ ਲੋਕ ਆ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਸਮਾਜ ਸੇਵਾ ਦਾ ਕੰਮ ਕਰਦੇ ਆ, ਅਸੀਂ ਵੀ ਉਹਨਾਂ ਦੇ ਨਾਲ ਹਮਾਇਤ 'ਚ ਖੜ੍ਹੇ ਹਾਂ ਔਰ ਪਰਿਵਾਰ ਨੂੰ ਭਰੋਸਾ ਵੀ ਦਿਖਾਇਆ ਕਿ ਜਿੱਥੇ ਸਾਡੀ ਮਦਦ ਦੀ ਲੋੜ ਹੈ ਅਸੀਂ ਵੀ ਤੁਹਾਡੇ ਨਾਲ ਇਸ ਕੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹੁਣ ਪਿੰਡ ਦੇ ਇੱਕ ਨੌਜਵਾਨ ਵੱਲੋਂ ਕਿਹਾ ਗਿਆ ਵੀ ਸਾਡਾ ਪਿੰਡ ਡਰਿਆ ਹੋਇਆ, ਇਸ ਲਈ ਸਾਡਾ ਪਿੰਡ ਵਿਕਾਊ, ਉਹਨੂੰ ਪੋਸਟਰ ਲਾਤਾ, ਪਰ ਉਸ ਤੋਂ ਬਾਅਦ ਜਿਹੜਾ SHO ਸੀਗਾ ਉਹਨੇ ਜਾ ਕੇ ਉਹਨੂੰ ਧਮਕਾਇਆ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਉਹਨੂੰ ਸਿਰਫ ਲਾਈਨ ਹਾਜ਼ਰ ਕਰਤਾ, ਪਰ ਕਾਰਵਾਈ ਕੋਈ ਨਹੀਂ ਕਰੀ।
ਦੇਖੋ, ਇਹ ਵੀ ਇੱਕ ਸ਼ੋਹਰਤ ਖੱਟਣ ਵਾਲੀ ਗੱਲ ਹੈ ਕਿ ਇੱਕ SHO ਦਾ ਇੱਕ ਨੌਜਵਾਨ ਨੂੰ ਧਮਕੀ ਦੇਣਾ।
ਉਹ ਇਸ ਕਰਕੇ ਹੈ ਕਿ ਇਹਨਾਂ ਦੀ ਜਿਹੜਾ ਪਰਦਾ ਹੈ, ਉਹ ਪਰਦਾ ਉੱਠ ਰਿਹਾ ਕਿ ਜਿਹੜਾ ਕੇਵਲ ਇਹਨਾਂ ਨੇ ਪ੍ਰਚਾਰ ਕੀਤਾ ਕਿ ਨਸ਼ੇ ਅਸੀਂ ਬੰਦ ਕਰਤੇ, ਉਹ ਨਸ਼ੇ ਦਾ ਹੁਣ ਪਿੰਡ ਵਾਲੇ ਦੱਸੀ ਜਾਂਦੇ ਆ ਵੀ ਨਸ਼ਾ ਸ਼ਰੇਆਮ ਵਿਕ ਰਿਹਾ। ਉਹ ਆਪਣੀ ਕਮਜ਼ੋਰੀ ਨੂੰ ਛੁਪਾਉਣਾ ਚਾਹੁੰਦੇ ਆ ਤੇ ਜਿਹੜਾ ਕੋਈ ਇਹੋ ਜਿਹਾ ਅਫਸਰ ਕਿਸੇ ਨੂੰ ਧਮਕੀਆਂ ਦਿੰਦਾ ਹੈ ਤੇ ਮੈਂ ਕਹਿੰਦਾ ਉਹਨੂੰ ਲਾਈਨ ਹਾਜ਼ਰ ਕਰਨ ਦੀ ਕੀ ਗੱਲ ਹੈ, ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਅਫਸਰ ਹੀ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਲੱਗ ਗਏ ਲੋਕਾਂ ਨੂੰ ਤੇ ਫਿਰ ਲੋਕ ਕੀ ਕਰਨਗੇ? ਲੋਕਾਂ ਨੂੰ ਤਾਂ ਪੁਲਿਸ ਤੋਂ ਬਹੁਤ ਵੱਡੀ ਆਸ ਹੁੰਦੀ ਹੈ। ਸੋ ਇਸ ਕਰਕੇ ਲੋਕ ਕਿਵੇਂ ਸਾਥ ਦੇਣਗੇ ਇਹਨਾਂ ਦਾ? ਸੋ ਜਿਹੜੇ ਐਸਐਚਓ ਨੇ ਇਹੋ ਜਿਹੀ ਘਟਨਾ ਕੀਤੀ ਹੈ, ਉਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।